ਸਾਡਾ ਉਹਦਾ ਲੱਕੜ ਮੰਡੀ ਤੇ ਚੋਰੀ ਹੋਇਆ ਸੀ ਜੀ, ਚੁੰਗੀ ਕੋਲ ਜੀ, ਸਮਾਣੇ ਤੋਂ ਮਿਲੇ।
ਜਦੋਂ ਦੇ ਤੁਸੀਂ ਆਏ, ਬਹੁਤ ਮੁਹਿੰਮ ਚੱਲ ਰਹੀ ਹੈ ਸਰ, ਕਿਆ ਉਹਨਾਂ ਦੀ ਪ੍ਰਾਪਰਟੀਆਂ ਵੀ ਅਟੈਚ ਹੋਣਗੀਆਂ?
ਬਿਲਕੁਲ, ਅਸੀਂ ਇੱਕ ਸਪੈਸ਼ਲ ਸੈੱਲ ਕ੍ਰੀਏਟ ਕੀਤਾ ਜਿਹਦੇ ਕਰਕੇ ਕਿ ਹੁਣ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਦੀ ਅਟੈਚਮੈਂਟ ਦਾ ਕੰਮ ਵੀਲ ਪਿਕ it up, ਕਾਫੀ ਉਹਦਾ ਫਾਸਟ ਪੇਸਡ ਹੋ ਜਾਊਗਾ।
ਚਲੋ ਅੱਜ ਇੱਕ ਹੋਰ ਜਿਹੜਾ ਇੱਕ ਪੋਸਟਰ ਵੀ ਐਂਟੀ ਡਰੱਗਸ ਕਰਪਸ਼ਨ ਦਾ ਇੱਕ ਪੋਸਟਰ ਜਾਰੀ ਕੀਤਾ ਜਾ ਰਿਹਾ। ਤੁਸੀਂ SSP ਪਟਿਆਲਾ ਤੇ SPD Safe Punjab anti drugs helpline, ਜੋ ਕਿ ਪਟਿਆਲਾ ਪੁਲਿਸ ਵੱਲੋਂ ਅੱਜ ਜਾਰੀ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ SSP ਪਟਿਆਲਾ ਜੋ ਕਿ ਆਪ ਖੁਦ ਨੇ ਪੋਸਟਰ ਸੇਵ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ, ਜੋ ਨਸ਼ਿਆਂ ਦੇ ਖਿਲਾਫ ਸੰਘਰਸ਼ ਵਿੱਚ ਤੁਹਾਡੇ ਸਾਥੀ ਸੇਫ ਪੰਜਾਬ ਐਂਟੀ ਡਰੱਗਸ। ਤੇ ਅਸੀਂ ਗੱਲ ਵੀ ਕਰਦੇ ਹਾਂ SSP ਪਟਿਆਲਾ ਨਾਲ। ਸਰ, ਇਹ ਜਿਹੜੇ ਵਹੀਕਲ ਹੈਗੇ ਆ, ਕਦੋਂ ਤੱਕ ਦੇ ਸਰ ਇਹ ਪੁਰਾਣੇ ਸੀ, ਇਹ ਕਿੰਨੇ ਕੁ ਅੱਜ ਲੋਕਾਂ ਨੂੰ?
ਇਹ ਕਈ 2019 ਦੇ ਵੀ ਹੈਗੇ, 2021 ਦੇ ਵੀ ਹੈਗੇ ਤੇ ਕਈ ਜਿਹੜੇ ਨੇ ਉਹ 3 ਮਹੀਨੇ ਪੁਰਾਣੇ ਵੀ। ਸੋ ਰੇਂਜਿੰਗ ਫਰੋਮ 5 ਸਾਲ ਟੂ 3 ਮੰਥ।
ਸਰ, ਇੱਕ ਇਹ ਜਿਹੜਾ ਪੋਸਟਰ ਜਾਰੀ ਕੀਤਾ, ਇਸ ਬਾਰੇ ਵੀ।
ਇਹ ਚੈਟਬੋਟ ਪੰਜਾਬ ਗਵਰਨਮੈਂਟ ਵੱਲੋਂ ਲਾਂਚ ਕੀਤਾ ਗਿਆ ਜੀ ਕਿ ਕੋਈ ਵੀ ਇਨਫੋਰਮੇਸ਼ਨ ਜਿਹੜੀ ਦੇਣੀ ਚਾਹੁੰਦਾ ਹੈ ਗਵਰਨਮੈਂਟ ਨੂੰ ਡਰੱਗਸ ਬਾਰੇ, ਉਹ ਇਸ ਚੈਟਬੋਟ ਤੇ ਸ਼ੇਅਰ ਕਰ ਸਕਦਾ। ਸੋ ਉਹ ਨੰਬਰ ਅਸੀਂ ਅੱਜ ਪਬਲਿਕ ਨਾਲ ਸ਼ੇਅਰ ਕੀਤਾ।
ਨਸ਼ਾ ਸਮਗਲਰਾਂ ਦੀਆਂ ਪ੍ਰਾਪਰਟੀਆਂ ਵੀ ਕਰ ਰਹੇ ਹੋ ਅਟੈਚ, ਜਿਹੜੇ ਫੜੇ ਜਾਂਦੇ ਆ। ਤੁਸੀਂ ਜਦੋਂ ਦੇ ਆਏ ਹੋ, ਬਹੁਤ ਜਿਨ੍ਹਾਂ ਦੇ ਅਟੈਚ ਵੀ ਹੋ ਗਈਆਂ, ਨਸ਼ਾ ਸਮਗਲਰ ਵੀ ਫੜੇ ਗਏ, ਨੱਥ ਵੀ ਪਈ ਆ ਥੋੜੀ ਸੀ ਜਿਹੜੇ, ਕਿਉਂਕਿ ਜਿਹੜੀ ਮੇਨ ਜੜ ਹੁੰਦੀ ਹੈ, ਜਦੋਂ ਆਪਾਂ ਕੋਈ ਡੀਲਰਾਂ ਨੂੰ ਹੀ ਫੜ ਲਈਏ। ਜਦੋਂ ਦੇ ਤੁਸੀਂ ਆਏ, ਬਹੁਤ ਮੁਹਿੰਮ ਚੱਲ ਰਹੀ ਹੈ ਸਰ, ਕਿਆ ਉਹਨਾਂ ਦੀ ਪ੍ਰਾਪਰਟੀਆਂ ਵੀ ਅਟੈਚ ਹੋਣਗੀਆਂ?
ਜੀ ਬਿਲਕੁਲ, ਅਸੀਂ ਇੱਕ ਸਪੈਸ਼ਲ ਸੈੱਲ ਕ੍ਰੀਏਟ ਕੀਤਾ ਜਿਹਦੇ ਕਰਕੇ ਕਿ ਹੁਣ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਦੀ ਅਟੈਚਮੈਂਟ ਦਾ ਕੰਮ ਵੀਲ ਪਿਕ it up, ਕਾਫੀ ਉਹਦਾ ਫਾਸਟ ਪੇਸਡ ਹੋ ਜਾਊਗਾ। ਸੋ ਉਹਦੇ 'ਚ ਅਗਲੇ ਮਹੀਨੇ ਡੇਢ ਮਹੀਨੇ 'ਚ ਤੁਸੀਂ ਦੇਖੋਗੇ ਕਾਫੀ ਇਹੋ ਜਿਹੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਅਸੀਂ ਅਟੈਚ ਕਰਾ ਪਾਵਾਂਗੇ।
ਸੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਇਹ ਜਿਹੜੀ ਕਿ ਪਟਿਆਲਾ ਪੁਲਿਸ ਵੱਲੋਂ ਲੋਕਾਂ ਦੇ ਵਹੀਕਲ ਅੱਜ ਵਾਪਸ ਕੀਤੇ ਜਾ ਰਹੇ ਨੇ। ਸਾਡੇ ਨਾਲ ਵਿਅਕਤੀ ਵੀ ਹੈਗਾ।
ਹੋ ਗਏ ਸਾਲ ਪਹਿਲਾਂ ਹੋਏ ਸੀ।
ਆਸ ਹੈਗੀ ਸੀ, ਆਸ ਵੀ ਮਿਲ ਜਾਏਗਾ?
ਨਹੀਂ, ਆਸ ਨਹੀਂ ਸੀ।
ਕਿੱਥੋਂ ਆਇਆ ਜੀ? ਕਿਉਂਕਿ ਕਹਿੰਦੇ ਜਦੋਂ ਮੋਟਰਸਾਈਕਲ ਚੋਰੀ ਹੋ ਜਾਏ, ਬੰਦਿਆਂ ਨੂੰ ਆਸ ਘੱਟ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ ਪਟਿਆਲਾ ਪੁਲਿਸ ਦੀ ਸਰਕਾਰ?
ਵਧੀਆ ਜੀ, 3 ਮਹੀਨੇ ਬਾਅਦ ਮੋਟਰਸਾਈਕਲ ਮਿਲਿਆ ਜੀ ਸਾਨੂੰ। ਸਾਡਾ ਉਹਦਾ ਲੱਕੜ ਮੰਡੀ ਤੇ ਚੋਰੀ ਹੋਇਆ ਸੀ ਜੀ, ਚੁੰਗੀ ਕੋਲ ਜੀ, ਸਮਾਣੇ ਤੋਂ ਮਿਲਿਆ ਜੀ। ਹਾਂਜੀ।
ਮਿਲ ਗਿਆ,
ਹਾਂਜੀ, ਧੰਨਵਾਦ ਜੀ ਬਹੁਤ।
ਸੋ ਬਿਲਕੁਲ ਇਹ ਵਿਅਕਤੀਆਂ ਸਾਡੇ ਨਾਲ ਹੋਰ ਵੀ ਵਿਅਕਤੀ। ਤੁਹਾਡਾ ਕੀ ਨਾਮ ਹੈ ਜੀ?
ਗੁਲਜ਼ਾਰ ਮਾਮਾ। ਰਜਿੰਦਰਾ ਜੋ।
ਉਹ 3-4 ਮਹੀਨੇ ਹੋ ਗਏ, 2 ਮਹੀਨੇ ਬਾਅਦ ਜਾਣੀ 3 ਮਹੀਨੇ ਮਿਲ ਗਿਆ ਜੀ। ਹਾਂ ਜੀ, ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ ਹਾਂ ਜੀ।
ਕਿਵੇਂ ਦੇਖਦਾ ਪੁਲਿਸ ਦੇ? ਸੋ ਬਿਲਕੁਲ ਇੱਧਰ ਬਾਈ ਜੀ ਵੀ ਹੈਗੇ ਗੱਡੀ ਵਾਲੇ। ਤੁਹਾਡੀ ਵੀ ਗੱਡੀ ਚੋਰੀ ਹੋਈ ਸੀ? ਹੈ ਜੀ, ਲੜਾਈ 'ਚ ਮਿਲ ਗਈ ਗੱਡੀ? ਆ ਛੱਡੀ ਸੀ ਕਹਿੰਦੇ ਲੜਾਈ 'ਚ, ਜੋ ਗੱਡੀ ਥਾਣੇ ਪਹੁੰਚੇ ਤਾਂ ਬਹੁਤ ਘੱਟ ਆਸ ਹੁੰਦੀ ਆ।
ਠੀਕ ਹੈ ਜੀ, ਮਿਲ ਗਈ ਬੱਸ। ਪਹਿਲਾਂ ਜ਼ਮਾਨਤ ਕਰਾਈ, ਔਡਰ ਕਰਾਏ, ਫਿਰ ਮਿਲੀ ਆ।
ਸੋ ਬਿਲਕੁਲ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਲੋਕਾਂ ਦੇ ਵਹੀਕਲ ਹੈਗੇ ਆ ਜਿਹੜੇ ਕਿ ਅੱਜ ਪੁਲਿਸ ਨੇ ਇਹਨਾਂ ਵਾਰਸਾਂ ਦੇ ਹਵਾਲੇ ਕੀਤੇ ਆ। ਕਿਸੇ ਦਾ ਕੋਈ ਐਕਸੀਡੈਂਟ ਕੇਸ ਹੈ, ਕਿਸੇ ਦਾ ਕੋਈ ਲੜਾਈ ਝਗੜੇ ਦਾ। ਤਸਵੀਰਾਂ ਇਸ ਟਾਈਮ ਦੀਆਂ ਤੁਸੀਂ ਦੇਖ ਰਹੇ ਹੋ ਪਟਿਆਲਾ ਦੀ ਪੁਲਿਸ ਲਾਈਨ ਤੋਂ। ਵੀ ਛੋਟਾ ਹਾਥੀ ਵੀ ਹੈਗਾ, ਬਲੈਰੋ ਗੱਡੀ ਹੈ, ਸਵਿਫਟ ਗੱਡੀ ਹੈ, ਇਨੋਵਾ ਕਾਰ, ਵੱਖ-ਵੱਖ ਜਿਹੜੇ ਵਹੀਕਲ ਹੈਗੇ ਆ ਇਹਨਾਂ ਲੋਕਾਂ ਦੇ ਅੱਜ ਹਵਾਲੇ ਕੀਤੇ ਆ ਜਿਨ੍ਹਾਂ ਦੇ ਚੋਰੀ ਹੋ ਗਏ ਸੀ। ਟਰੈਕਟਰ ਟਰਾਲੀਆਂ ਤੱਕ ਵੀ ਖੜੇ ਨੇ। SSP Patiala ਨੇ ਗੱਲਬਾਤ ਕਰਦੇ ਹੋਏ ਦੱਸਿਆ ਵੀ ਹੈ ਕਿ ਇਹ ਜਿਹੜੀ ਲੋਕਾਂ ਦੇ ਵਹੀਕਲ ਚੋਰੀ ਹੋਏ ਜਾਂ ਉਹਨਾਂ ਦੇ ਕੋਈ ਵੀ ਵੱਖ-ਵੱਖ ਮਾਮਲਿਆਂ ਦੇ ਵਿੱਚ ਥਾਣਿਆਂ 'ਚ ਖੜੇ ਸੀ, ਅੱਜ ਉਹਨਾਂ ਨੂੰ ਵਾਪਸ ਕੀਤਾ। ਕਿਸੇ ਦਾ 7 ਸਾਲ ਬਾਅਦ, ਇੱਕ ਵਿਅਕਤੀ ਨੇ ਦੱਸਿਆ ਮੇਰਾ 5 ਸਾਲ ਬਾਅਦ ਜਿਹੜਾ ਕਿ ਵਹੀਕਲ ਮਿਲਿਆ ਹੈ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਪੁਲਿਸ ਲਾਈਨ ਪਟਿਆਲਾ ਦੀ।
ਨਹੀਂ, ਐਜ਼ ਪਰ ਪ੍ਰੋਸੀਜਰ ਜਿਹੜਾ ਹੁੰਦਾ, ਅਸੀਂ ਕੋਰਟ ਤੋਂ ਆਰਡਰ ਲੈ ਕੇ ਤੇ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ।
ਨਸ਼ਾ ਸਮਗਲਰਾਂ ਦੀਆਂ ਪ੍ਰਾਪਰਟੀਆਂ ਜਿਵੇਂ ਜ਼ਬਤ ਹੋ ਗਈਆਂ, ਚੱਲ ਰਿਹਾ ਜੀ ਹੁਣ ਤੱਕ?
ਉਹ ਚੱਲ ਰਿਹਾ ਜੀ। ਅਸੀਂ ਇੱਕ ਸਪੈਸ਼ਲ ਸੈੱਲ ਵੀ ਬਣਾਇਆ, ਤੋਂ ਉਹਦੇ 'ਚ ਮੇਰੀ ਹੁਣੇ ਆਉਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ। ਸੋ ਉਹਦੇ 'ਚ ਅਸੀਂ ਕੇਸਿਸ ਤਿਆਰ ਕਰ ਰਹੇ ਹਾਂ। ਸਾਡਾ ਜਿਹੜਾ ਪਟਿਆਲਾ ਪੁਲਿਸ ਦਾ ਪੇਸ ਹੈ, ਉਹਨੂੰ ਅਸੀਂ ਹੋਰ ਇਨਕਰੀਜ਼ ਕਰਾਂਗੇ, ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈ। ਸੋ ਤੁਹਾਨੂੰ ਅਗਲੇ, I can say, ਮਹੀਨੇ ਡੇਢ ਮਹੀਨੇ 'ਚ ਉਹਦਾ ਰਿਜ਼ਲਟ ਦਿਸਣਾ ਸ਼ੁਰੂ ਹੋ ਜਾਏਗਾ।
ਸਰ, ਸਪੁਰਦਗੀ ਦਾ ਜਿਹੜਾ ਹੈਗਾ ਉਹਦਾ ਬੜਾ ਟਿਪੀਕਲ ਟਫ ਹੁੰਦਾ ਹੈ। ਆਮ ਬੰਦੇ ਦਾ ਤਾਂ ਵੈਸੇ ਸਮਝ ਨਹੀਂ ਆਉਂਦਾ, ਜਿਹੜਾ ਛੱਡ ਕੇ ਭੱਜ ਜਾਂਦੇ ਨੇ 20,000। ਉਹਦੇ ਵਾਸਤੇ ਜਿਵੇਂ ਕੋਈ ਹੈਲਪ ਡੈਸਕ ਬਣਾਇਆ, ਉਹ ਪਟਿਆਲਾ ਪੁਲਿਸ ਮਦਦ ਕਰਦੀ ਹੈ ਲੋਕਾਂ ਦੀ?
ਇਹ ਸਾਡੇ ਵੱਲੋਂ ਹੀ ਇਨੀਸ਼ੀਏਟਿਵ ਲਿੱਤਾ, ਜਿਹੜੇ ਟੀਮ ਦਾ ਮੈਂ ਤੁਹਾਨੂੰ ਨਾਮ ਦੱਸਿਆ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ। ਸੋ ਇਹ ਇਹਦੇ ਵਾਸਤੇ ਹੀ ਕਰ ਰਹੇ ਕੋਸ਼ਿਸ਼ ਕਿ ਜਿਹੜੇ ਆਪਣੇ ਮਾਲਖਾਨੇ 'ਚ ਸਮਾਨ ਸਮੂਨ ਪਿਆ, ਉਹ ਅਸੀਂ ਓਨਰਸ ਨੂੰ ਕੰਟੈਕਟ ਕਰਕੇ ਦੱਸੀਏ ਜੀ ਕਿ ਤੁਹਾਡੇ ਕੇਸ ਦਾ ਜਿਹੜਾ ਉਹ ਅਸੀਂ ਤੁਹਾਨੂੰ ਵਾਪਸ ਕਰ ਸਕਦੇ ਹਾਂ, ਤੁਸੀਂ ਆ ਕੇ ਲੈ ਲਓ, rather than other way around ਕਿ ਓਨਰ ਆਪਣੇ ਆਪ ਕੋਸ਼ਿਸ਼ ਕਰੇ ਕਿ ਉਹਨੂੰ ਵਹੀਕਲ ਮਿਲੇ।
ਸਾਰੇ ਮਾਮਲੇ 'ਚ ਉਹ ਮਿਲ ਗਏ ਨੇ ਜੀ?
ਹਾਂ, ਜਿਹੜੇ ਅਸੀਂ ਵਾਪਸ ਕਰ ਰਹੇ ਸਾਰਿਆਂ 'ਚ।
ਠੀਕ।
ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਇਹ ਸਾਡੇ ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲਿੱਤਾ ਹੈ ਕਿ ਜਿਹੜੇ ਕੇਸ ਪ੍ਰਾਪਰਟੀ ਪਈ ਹੈ ਸਾਡੇ ਥਾਣਿਆਂ 'ਚ, ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗ੍ਹਾ ਉਹ ਘੇਰਦੇ ਨੇ, ਕਾਫੀ ਸਾਡੇ ਕੋਲ ਵਹੀਕਲਸ ਪਏ ਨੇ, ਅਲੱਗ-ਅਲੱਗ ਕੇਸਿਸ 'ਚ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ, ਉਹ 200 ਵਹੀਕਲ ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ, ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੇ 200 ਵਹੀਕਲਸ ਨੇ, ਇਹਨਾਂ ਦੀ ਟੋਟਲ ਵੈਲੂਏਸ਼ਨ ਜਿਹੜੀ ਹੈ ਉਹ 5 ਕਰੋੜ ਦੇ ਨੇੜੇ। ਸੋ ਇਹਦੇ 'ਚ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ। 550 ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਇਹਦੇ 'ਚ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ ਹੈ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ, ਡੀਐਸਪੀ ਜਿਹੜੀਆਂ ਕੰਸਰਨ ਸਬ ਡਿਵੀਜ਼ਨਸ ਦੇ ਨੇ, ਉਹਨਾਂ ਨੇ ਆਰਡਰਸ ਵਗੈਰਾ ਹਾਸਲ ਕੀਤੇ ਨੇ। So it's a collective effort, Sari team ਨੇ ਬੜਾ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਇੱਥੇ ਓਨਰਸ ਵੀ ਬੈਠੇ ਹੋਏ ਨੇ। ਸੋ ਉਹਨਾਂ ਨੂੰ ਕਾਫੀ ਦੇਰ ਬਾਅਦ ਆਪਣੇ ਵਹੀਕਲਸ ਦੀ ਇਹ ਮਿਲਣੀ ਹੈ ਪੋਜੈਸ਼ਨ ਉਹਦਾ ਐਜ਼ ਪਰ ਕੋਰਟ ਆਰਡਰਸ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਅੱਗੇ ਵੀ ਕੰਟੀਨਿਊ ਰਹੂਗਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਖਾਨੇ ਨੇ ਪੁਲਿਸ ਦੇ, ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ। ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ, ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੇ।
ਸਰ, ਇਹ ਜਿਹੜੇ ਦੋ ਕੇਸ ਕਿਹੜੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਫੜੇ ਗਏ ਨੇ?
ਇਹ 200 ਵਹੀਕਲ ਨੇ ਜੀ, ਅਲੱਗ-ਅਲੱਗ ਕੇਸਿਸ ਨੇ। ਕੁਝ ਐਨਡੀਪੀਐਸ ਦੇ ਕੇਸਿਸ ਨੇ, ਕੁਝ ਆਈਪੀਸੀ ਦੇ ਕੇਸਿਸ ਹੈ, ਕੁਝ ਲੋਕਲ ਐਂਡ ਸਪੈਸ਼ਲ ਲਾਅ ਦੇ ਕੇਸਿਸ ਨੇ। ਸੋ ਇਹਨੂੰ ਇੱਕ ਕੈਟਾਗਰੀ 'ਚ ਨਹੀਂ ਆਪਾਂ ਰੱਖ ਸਕਦੇ, ਸਾਰੇ ਅਲੱਗ-ਅਲੱਗ ਕੈਟਾਗਰੀ ਦੇ ਕੇਸਿਸ।
ਸਰ, ਕਿੰਨੇ ਕੁ ਪੁਰਾਣੇ ਨੇ ਜੀ?
ਇਹ 5 ਸਾਲ ਵੀ ਪੁਰਾਣੇ ਹੈਗੇ ਆ, ਕਈ 2 ਸਾਲ ਪੁਰਾਣੇ ਆ, ਕਈ ਸਾਲ ਪੁਰਾਣੇ ਆ, ਕਈ 2-3 ਮਹੀਨੇ ਪੁਰਾਣੇ ਆ। ਸੋ ਕਈ ਜਿਹੜੇ ਡਿਸਾਈਡਡ ਕੇਸਿਸ ਆ, ਉਹਨਾਂ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ।